ਅੱਜ ਸ਼ੰਭੂ ਤੋਂ ਚੋਰੀ ਹੋਈਆਂ ਟਰਾਲੀਆਂ ਦਾ ਜਿਹੜਾ ਵਾ ਇਨਸਾਫ ਲੈਣ ਵਾਸਤੇ ਨਾਭਾ DSP ਦੇ ਮੋਰਚਾ ਲੱਗਾ ਸੀ, ਜਿਹਦੇ ਵਿੱਚ DSP ਨਾਭਾ ਦਾ ਘਿਰਾਓ ਕੀਤਾ ਸੀਗਾ। ਔਰ ਅਜੇ ਮਿਸ਼ਰਾ ਟੈਨੀ ਜਿਹੜਾ ਭਾਜਪਾ ਦਾ ਲੀਡਰ ਸੀ, ਉਹਨੇ ਲਖੀਮਪੁਰ ਖੀਰੀ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚਾੜ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ। ਔਰ ਅੱਜ ਆਮ ਆਦਮੀ ਪਾਰਟੀ ਦੀ DSP Mandeep Kaur ਨੇ ਵੀ ਕਿਸਾਨਾਂ ਤੇ ਗੱਡੀ ਚਾੜਨ ਦੀ ਕੋਈ ਕਸਰ ਨਹੀਂ ਛੱਡੀ ਹੈਗੀ। ਔਰ ਉੱਥੇ ਜਿਹੜੀਆਂ ਮਾਤਾਵਾਂ ਭੈਣਾਂ ਸੀਗੀਆਂ, ਉਹਨਾਂ ਨਾਲ ਗਾਲੀ ਗਲੋਚ ਕੀਤੀ DSP ਨੇ, ਉਹਨਾਂ ਦੇ ਵਾਲ ਵੀ ਪੁੱਟੇ ਆ। ਇੱਥੋਂ ਤੱਕ ਕਿਸਾਨਾਂ ਨਾਲ ਧੱਕਾ ਮੁੱਕੀ, ਕਿਸਾਨਾਂ ਦੇ ਲੀੜੇ ਪਾਟ ਗਏ ਆ, ਪੱਗਾਂ ਲੱਥੀਆਂ ਵਾ ਔਰ ਮੋਬਾਈਲ ਤੇ ਬਟੂਏ ਵੀ ਪੁਲਿਸ ਵਾਲੇ ਚੋਰੀ ਕਰਕੇ ਲੈ ਗਏ ਆ। ਔਰ ਫਿਰ ਵੀ ਕਿਸਾਨਾਂ ਕੋਲੇ ਉਹ ਧੱਕੇ ਨਾਲ ਗੱਡੀ ਨਹੀਂ ਚਾੜ ਸਕੇ, ਕਿਸਾਨ ਅੱਗੇ ਲੰਮੇ ਪੈ ਗਏ ਆ। ਔਰ ਆਪਣੇ ਪਾਪਾਂ ਨੂੰ ਛੁਪਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ ਦੀ ਪੁਲਿਸ ਨੇ ਪਹਿਲੋਂ ਮਨਦੀਪ ਸਿੰਘ ਸਿੱਧੂ ਜਿਹੜੇ ਰਿਟਾਇਰ ਹੋ ਗਏ, ਉਹਨਾਂ ਦੇ ਵੀ ਦਮਗਜੇ ਤੁਸੀਂ ਸੁਣੇ ਹੋਣੇ ਆ, ਹੁਣ DSP Mandeep Kaur. ਅਸੀਂ ਕਹਿੰਦੇ ਆ ਵੀ ਇਸ DSP ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਬੇਬੁਨਿਆਦ ਇਲਜ਼ਾਮ ਆ, ਜਿਹੜੀ ਉਹਦੀ Video ਆ ਰਹੀ ਆ, ਉਹਦੀ ਜਿਵੇਂ ਵਰਦੀ ਨਜ਼ਰ ਆ ਰਹੀ ਆ, ਜਿਵੇਂ ਉਹਦਾ ਮੇਕਅਪ ਨਜ਼ਰ ਆ ਰਿਹਾ, ਜਿਵੇਂ ਕੁਝ ਵੀ ਨਹੀਂ ਹੋਇਆ ਹੋਇਆ। ਉਹ ਕਹਿਣ ਨੂੰ ਤਾਂ ਇੱਕ ਪੂਰੀ ਸਾਜ਼ਿਸ਼ ਤਹਿਤ ਪੁਲਿਸ ਪ੍ਰਸ਼ਾਸਨ ਨੇ ਇੱਕ ਕਹਾਣੀ ਬਣਾ ਕੇ ਕਿਸਾਨਾਂ ਨੂੰ ਬਦਨਾਮ ਕਰਨ ਦਾ ਪੂਰਾ ਪੰਜਾਬ ਦੇ ਵਿੱਚ ਯਤਨ ਕੀਤਾ। ਉਵੇਂ ਪੰਜਾਬੀਆਂ ਨੂੰ ਬਿਲਕੁਲ ਨਹੀਂ ਪਤਾ ਹੋਣਾ ਵੀ ਅੱਜ ਧਰਨਾ ਲੱਗਾ ਨਾਭੇ ਦੇ ਵਿੱਚ, ਔਰ ਫਿਰ ਖਬਰ ਨੂੰ ਪ੍ਰਚਾਰਿਆ ਕਿਵੇਂ ਗਿਆ। ਇਹ ਬਿਲਕੁਲ ਬੇਬੁਨਿਆਦ ਆ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ, ਔਰ ਜੋ ਬੀਬੀ DSP ਬੋਲ ਰਹੀ ਵੀ ਜਿਹੜੇ ਜਿਨ੍ਹਾਂ ਨੇ ਜ਼ਮਾਨਤ ਲੈ ਲਈ, ਕਹਿੰਦੇ ਉਹਨੂੰ ਗ੍ਰਿਫਤਾਰ ਕਰੋ, ਹੋਰ ਵੀ ਨਾਮਜ਼ਦ ਨੇ। ਇਨਕੁਆਰੀ ਅੱਗੇ ਤੁਰੀ ਨਹੀਂ, ਇੱਕ ਵਾਰੀ ਵੀ ਪੰਕਜ ਪੱਪੂ ਨੂੰ ਪੁਲਿਸ ਨੇ ਸੱਦ ਕੇ ਪੁੱਛਿਆ ਨਹੀਂ, ਇਨਕੁਆਰੀ ਗਾਂਹ ਜਾ। ਉਸ ਗੈਰੇਜ ਦੇ ਵਿੱਚੋਂ ਦੂਜੀ ਟਰਾਲੀ ਦਾ ਵੀ ਟਾਇਰ ਫੜਿਆ ਗਿਆ ਸੀ, ਜਿਹੜੀ ਮਾਝੇ ਦੀ ਟਰਾਲੀ ਆ, ਉਹਦੇ ਕਿਸਾਨ ਦੇ ਵੀ ਬਿਆਨ ਲਿਖ ਕੇ ਦਿੱਤੇ। ਜਿਹੜੀ ਤੀਸਰੀ ਟਰਾਲੀ ਸੀ, ਉਹ ਜਦੋਂ ਰੌਲਾ ਪੈ ਗਿਆ, ਆਮ ਆਦਮੀ ਦੇ ਪਾਰਟੀ ਦੇ ਕਿਸੇ ਲੀਡਰ ਨੇ ਲਿਆ ਕੇ ਸੜਕ ਤੇ ਖੜਾਰੀ ਹੋਣੀ ਆ, ਇਨਕੁਆਰੀ ਤਾਂ ਕਰੋ। ਇਸ ਕਰਕੇ ਇਨਸਾਫ ਦੇਣ ਦੀ ਬਜਾਏ ਕਿਸਾਨਾਂ ਨਾਲ ਜ਼ਬਰ ਕੀਤਾ ਜਾ ਰਿਹਾ। ਭਗਵੰਤ ਮਾਨ ਜੀ, ਸੋਚ ਲਓ, ਜੇ ਸਾਰੇ ਪੰਜਾਬ ਦੇ ਵਿੱਚ ਇਹ ਇਸ਼ੂ ਨੂੰ ਖੜਾ ਕਰਵਾਉਣਾ ਵਾ, ਆਪਣੀ ਮਰਜ਼ੀ ਕਰ ਲਓ, ਨਹੀਂ ਤਾਂ ਇਸ DSP ਦੇ ਖਿਲਾਫ ਕਾਰਵਾਈ ਕਰੋ ਔਰ ਉੱਥੇ ਪੀਸਫੁਲੀ ਬੈਠੇ ਕਿਸਾਨਾਂ ਨਾਲ ਗੱਲਬਾਤ ਕਰਕੇ ਮਸਲੇ ਦਾ ਹੱਲ ਕਰੋ। ਔਰ ਅਸੀਂ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਸੱਦਾ ਦਿੰਦੇ ਆ ਵੀ ਆਉਣ ਵਾਲੇ ਹਰ ਕਿਸਮ ਦੇ ਪੁਲਿਸ ਜ਼ਬਰਦਸਤੀ, ਕਹਿੰਦੇ ਭਗਵੰਤ ਮਾਨ ਦੀ ਸਰਕਾਰ ਵੇਲੇ ਪੁਲਿਸ ਰਾਜ ਆ, ਤੇ ਵਾਕਿਆ ਹੀ ਪੁਲਿਸ ਰਾਜ ਆ, ਇਹ ਧੱਕੇਸ਼ਾਹੀਆਂ ਖਤਮ ਨਹੀਂ ਹੋ ਰਹੀਆਂ। ਅੱਜ ਸ਼ੰਭੂ ਤੋਂ ਚੋਰੀ ਹੋਈਆਂ ਟਰਾਲੀਆਂ ਦਾ ਜਿਹੜਾ ਵਾ ਇਨਸਾਫ ਲੈਣ ਵਾਸਤੇ ਨਾਭਾ DSP ਦੇ ਮੋਰਚਾ ਲੱਗਾ ਸੀ, ਜਿਹਦੇ ਵਿੱਚ DSP ਨਾਭਾ ਦਾ ਘਿਰਾਓ ਕੀਤਾ ਸੀਗਾ। ਔਰ ਅਜੇ ਮਿਸ਼ਰਾ ਟੈਨੀ ਜਿਹੜਾ ਭਾਜਪਾ ਦਾ ਲੀਡਰ ਸੀ, ਉਹਨੇ ਲਖੀਮਪੁਰ ਖੀਰੀ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚਾੜ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ। ਔਰ ਅੱਜ ਆਮ ਆਦਮੀ ਪਾਰਟੀ ਦੀ DSP ਮਨਦੀਪ ਕੌਰ ਨੇ ਵੀ ਕਿਸਾਨਾਂ ਤੇ ਗੱਡੀ ਚਾੜਨ ਦੀ ਕੋਈ ਕਸਰ ਨਹੀਂ ਛੱਡੀ ਹੈਗੀ। ਔਰ ਉੱਥੇ ਜਿਹੜੀਆਂ ਮਾਤਾਵਾਂ ਭੈਣਾਂ ਸੀਗੀਆਂ, ਉਹਨਾਂ ਨਾਲ ਗਾਲੀ ਗਲੋਚ ਕੀਤੀ DSP ਨੇ, ਉਹਨਾਂ ਦੇ ਵਾਲ ਵੀ ਪੁੱਟੇ ਆ। ਇੱਥੋਂ ਤੱਕ ਕਿਸਾਨਾਂ ਨਾਲ ਧੱਕਾ ਮੁੱਕੀ, ਕਿਸਾਨਾਂ ਦੇ ਲੀੜੇ ਪਾਟ ਗਏ ਆ, ਪੱਗਾਂ ਲੱਥੀਆਂ ਵਾ ਔਰ ਮੋਬਾਈਲ ਤੇ ਬਟੂਏ ਵੀ ਪੁਲਿਸ ਵਾਲੇ ਚੋਰੀ ਕਰਕੇ ਲੈ ਗਏ ਆ। ਔਰ ਫਿਰ ਵੀ ਕਿਸਾਨਾਂ ਕੋਲੇ ਉਹ ਧੱਕੇ ਨਾਲ ਗੱਡੀ ਨਹੀਂ ਚਾੜ ਸਕੇ, ਕਿਸਾਨ ਅੱਗੇ ਲੰਮੇ ਪੈ ਗਏ ਆ। ਔਰ ਆਪਣੇ ਪਾਪਾਂ ਨੂੰ ਛੁਪਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ ਦੀ ਪੁਲਿਸ ਨੇ ਪਹਿਲੋਂ ਮਨਦੀਪ ਸਿੰਘ ਸਿੱਧੂ ਜਿਹੜੇ ਰਿਟਾਇਰ ਹੋ ਗਏ, ਉਹਨਾਂ ਦੇ ਵੀ ਦਮਗਜੇ ਤੁਸੀਂ ਸੁਣੇ ਹੋਣੇ ਆ, ਹੁਣ DSP ਮਨਦੀਪ ਕੌਰ। ਅਸੀਂ ਕਹਿੰਦੇ ਆ ਵੀ ਇਸ DSP ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਬੇਬੁਨਿਆਦ ਇਲਜ਼ਾਮ ਆ, ਜਿਹੜੀ ਉਹਦੀ Video ਆ ਰਹੀ ਆ, ਉਹਦੀ ਜਿਵੇਂ ਵਰਦੀ ਨਜ਼ਰ ਆ ਰਹੀ ਆ, ਜਿਵੇਂ ਉਹਦਾ ਮੇਕਅਪ ਨਜ਼ਰ ਆ ਰਿਹਾ, ਜਿਵੇਂ ਕੁਝ ਵੀ ਨਹੀਂ ਹੋਇਆ ਹੋਇਆ। ਉਹ ਕਹਿਣ ਨੂੰ ਤਾਂ ਇੱਕ ਪੂਰੀ ਸਾਜ਼ਿਸ਼ ਤਹਿਤ ਪੁਲਿਸ ਪ੍ਰਸ਼ਾਸਨ ਨੇ ਇੱਕ ਕਹਾਣੀ ਬਣਾ ਕੇ ਕਿਸਾਨਾਂ ਨੂੰ ਬਦਨਾਮ ਕਰਨ ਦਾ ਪੂਰਾ ਪੰਜਾਬ ਦੇ ਵਿੱਚ ਯਤਨ ਕੀਤਾ। ਉਵੇਂ ਪੰਜਾਬੀਆਂ ਨੂੰ ਬਿਲਕੁਲ ਨਹੀਂ ਪਤਾ ਹੋਣਾ ਵੀ ਅੱਜ ਧਰਨਾ ਲੱਗਾ ਨਾਭੇ ਦੇ ਵਿੱਚ, ਔਰ ਫਿਰ ਖਬਰ ਨੂੰ ਪ੍ਰਚਾਰਿਆ ਕਿਵੇਂ ਗਿਆ। ਇਹ ਬਿਲਕੁਲ ਬੇਬੁਨਿਆਦ ਆ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ, ਔਰ ਜੋ ਬੀਬੀ DSP ਬੋਲ ਰਹੀ ਵੀ ਜਿਨ੍ਹਾਂ ਨੇ ਜ਼ਮਾਨਤ ਲੈ ਲਈ, ਕਹਿੰਦੇ ਉਹਨੂੰ ਗ੍ਰਿਫਤਾਰ ਕਰੋ, ਹੋਰ ਵੀ ਨਾਮਜ਼ਦ ਨੇ। ਇਨਕੁਆਰੀ ਅੱਗੇ ਤੁਰੀ ਨਹੀਂ, ਇੱਕ ਵਾਰੀ ਵੀ ਪੰਕਜ ਪੱਪੂ ਨੂੰ ਪੁਲਿਸ ਨੇ ਸੱਦ ਕੇ ਪੁੱਛਿਆ ਨਹੀਂ, ਇਨਕੁਆਰੀ ਗਾਂਹ ਜਾ। ਉਸ ਗੈਰੇਜ ਦੇ ਵਿੱਚੋਂ ਦੂਜੀ ਟਰਾਲੀ ਦਾ ਵੀ ਟਾਇਰ ਫੜਿਆ ਗਿਆ ਸੀ, ਜਿਹੜੀ ਮਾਝੇ ਦੀ ਟਰਾਲੀ ਆ, ਉਹਦੇ ਕਿਸਾਨ ਦੇ ਵੀ ਬਿਆਨ ਲਿਖ ਕੇ ਦਿੱਤੇ। ਜਿਹੜੀ ਤੀਸਰੀ ਟਰਾਲੀ ਸੀ, ਉਹ ਜਦੋਂ ਰੌਲਾ ਪੈ ਗਿਆ, ਆਮ ਆਦਮੀ ਦੇ ਪਾਰਟੀ ਦੇ ਕਿਸੇ ਲੀਡਰ ਨੇ ਲਿਆ ਕੇ ਸੜਕ ਤੇ ਖੜਾਰੀ ਹੋਣੀ ਆ। ਇਨਕੁਆਰੀ ਤਾਂ ਕਰੋ। ਇਸ ਕਰਕੇ ਇਨਸਾਫ ਦੇਣ ਦੀ ਬਜਾਏ ਕਿਸਾਨਾਂ ਨਾਲ ਜ਼ਬਰ ਕੀਤਾ ਜਾ ਰਿਹਾ। ਭਗਵੰਤ ਮਾਨ ਜੀ, ਸੋਚ ਲਓ, ਜੇ ਸਾਰੇ ਪੰਜਾਬ ਦੇ ਵਿੱਚ ਇਹ ਇਸ਼ੂ ਨੂੰ ਖੜਾ ਕਰਵਾਉਣਾ ਵਾ, ਆਪਣੀ ਮਰਜ਼ੀ ਕਰ ਲਓ, ਨਹੀਂ ਤਾਂ ਇਸ DSP ਦੇ ਖਿਲਾਫ ਕਾਰਵਾਈ ਕਰੋ ਔਰ ਉੱਥੇ ਪੀਸਫੁਲੀ ਬੈਠੇ ਕਿਸਾਨਾਂ ਨਾਲ ਗੱਲਬਾਤ ਕਰਕੇ ਮਸਲੇ ਦਾ ਹੱਲ ਕਰੋ। ਔਰ ਅਸੀਂ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਸੱਦਾ ਦਿੰਦੇ ਆ ਵੀ ਆਉਣ ਵਾਲੇ ਹਰ ਕਿਸਮ ਦੇ ਪੁਲਿਸ ਜ਼ਬਰਦਸਤੀ, ਕਹਿੰਦੇ ਭਗਵੰਤ ਮਾਨ ਦੀ ਸਰਕਾਰ ਵੇਲੇ ਪੁਲਿਸ ਰਾਜ ਆ, ਤੇ ਵਾਕਿਆ ਹੀ ਪੁਲਿਸ ਰਾਜ ਆ। ਇਹ ਧੱਕੇਸ਼ਾਹੀਆਂ ਖਤਮ ਨਹੀਂ ਹੋ ਰਹੀਆਂ।